ਕਰ ਦਿੱਤਾ ਗਿਆ। 16 ਸਾਲਾਂ ਨੌਜਵਾਨ ਦਾ ਡੀਜੇ ਤੇ ਭੰਗੜਾ ਪਾਉਂਦਿਆਂ ਕਤਲ ਕਰ ਦਿੱਤਾ ਹੈ। ਦਰਅਸਲ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਬਹਿਸ ਬਸਈਆ ਹੁੰਦਾ ਹੈ, ਪਰਚੀਆਂ ਨਾ ਦੇਣ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਦੱਸ ਦੇਣਾ ਚਾਹਾਂਗਾ ਕਿ ਖੇਮਕਰਨ ਦੇ ਵਿੱਚ ਇਹ ਘਟਨਾ ਵਾਪਰੀ ਹੈ, ਉੱਥੋਂ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪਿੰਡ ਅੰਸਲ ਹੈ ਖੇਮਕਰਨ ਦੇ ਵਿੱਚ। ਤਾਂ ਦੱਸ ਦੇਣਾ ਚਾਹਾਂਗਾ ਕਿ ਡੀਜੇ ਦੇ ਉੱਤੇ ਭੰਗੜਾ ਪਾ ਰਿਹਾ ਸੀ, ਤਾਂ ਜਦੋਂ ਨੌਜਵਾਨ ਦੇ ਕੋਲੋਂ ਪਰਚੀਆਂ ਦੀ ਮੰਗ ਕੀਤੀ ਗਈ ਕਿ ਪਰਚੀਆਂ ਦੇ ਦੇ, ਤਾਂ ਨੌਜਵਾਨ ਨੇ ਕਿਹਾ ਕਿ ਮੇਰੇ ਕੋਲੇ ਪਰਚੀਆਂ ਨਹੀਂ ਹੈ। ਤਾਂ ਇੰਨੀ ਗੱਲ ਨੂੰ ਲੈ ਕੇ ਜਿਹੜਾ ਡੀਜੇ ਤੇ ਭੰਗੜਾ ਪਾ ਰਿਹਾ ਵਿਅਕਤੀ ਸੀ, ਉਸਨੇ ਸਿੱਧੀ ਹਿੱਕ ਦੇ ਵਿੱਚ ਗੋਲੀ ਮਾਰੀ ਹੈ ਤੇ ਗੋਲੀ ਮਾਰ ਕੇ ਨੌਜਵਾਨ ਦਾ, 16 ਸਾਲਾ ਨੌਜਵਾਨ ਹੈ, ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਹੁਣ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। 16 ਸਾਲਾ ਨੌਜਵਾਨ ਸੀ, ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ ਔਰ ਅਕਸਰ ਹੀ ਜਿਹੜਾ ਆ ਉਹ ਡੀਜੇ ਦੇ ਨਾਲ ਪਰਚੀਆਂ ਚੁਗਣ ਦੇ ਵਾਸਤੇ ਜਾਂਦਾ ਰਹਿੰਦਾ ਸੀ। ਸੋ ਇਸ ਰਾਤ ਵੀ ਇਹ ਡੀਜੇ ਵਾਲਿਆਂ ਦੇ ਨਾਲ ਪਰਚੀਆਂ ਚੁਗਣ ਦੇ ਵਾਸਤੇ ਗਿਆ ਸੀ। ਅਲਗੋਂ ਕੋਠੀ ਦਾ ਰਹਿਣ ਵਾਲਾ ਇਹ ਨੌਜਵਾਨ, ਔਰ ਜਦੋਂ ਡੀਜੇ ਦੇ ਨਾਲ ਜਾਂਦਾ ਪਰਚੀਆਂ ਚੁਗਣ ਦੇ ਵਾਸਤੇ ਤਾਂ ਰਾਤ ਖੁਸ਼ੀ ਦਾ ਮਾਹੌਲ ਹੁੰਦਾ ਹੈ। ਠਾਕੇ ਦਾ ਸਮਾਗਮ ਚੱਲ ਰਿਹਾ ਸੀ, ਘਰ ਦੇ ਵਿੱਚ ਠਾਕਾ ਲੱਗਾ ਹੋਇਆ ਸੀ, ਤਾਂ ਉੱਥੇ ਖੁਸ਼ੀ ਮਨਾਈ ਜਾ ਰਹੀ ਸੀ, ਭੰਗੜੇ ਪੈ ਰਹੇ ਸੀ। ਤਾਂ ਇੱਕ ਵਿਅਕਤੀ ਦੇ ਵੱਲੋਂ ਇਸ ਨੌਜਵਾਨ ਦੇ ਕੋਲੋਂ ਪਰਚੀਆਂ ਦੀ 10-10 ਦੇ ਪਰਚੀਆਂ ਦੀ ਮੰਗ ਕੀਤੀ ਗਈ ਕਿ ਮੈਂ ਪੈਸੇ ਸਿੱਟਣੇ ਆ, ਤਾਂ ਇਸ ਨੌਜਵਾਨ ਨੇ ਕਿਹਾ ਕਿ ਮੇਰੇ ਕੋਲੇ ਅਜੇ ਪਰਚੀਆਂ ਨਹੀਂ ਆ। ਸੋ ਇਸੇ ਗੱਲ ਨੂੰ ਬਹਿਸ ਹੁੰਦੀ ਹੈ, ਤਾਂ ਜਿਸ ਵਿਅਕਤੀ ਦੇ ਨਾਲ ਬਹਿਸ ਹੋਈ ਉਸਨੇ ਆਪਣਾ ਪਿਸਤੌਲ ਕੱਢ ਕੇ ਛਾਤੀ ਦੇ ਵਿੱਚ, 16 ਸਾਲਾ ਨੌਜਵਾਨ ਦੀ ਛਾਤੀ ਦੇ ਵਿੱਚ ਸਿੱਧੀਆਂ ਗੋਲੀਆਂ ਮਾਰੀਆਂ ਨੇ ਤੇ ਮੌਕੇ ਤੇ ਹੀ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਔਰ ਇੰਨਾ ਹੀ ਨਹੀਂ, ਛਾਤੀ ਦੇ ਵਿੱਚ ਗੋਲੀ ਮਾਰਨ ਤੋਂ ਬਾਅਦ ਦੇ ਵਿੱਚ ਵੀ ਉਸ ਵਿਅਕਤੀ ਦੇ ਵੱਲੋਂ ਹਵਾਈ ਫਾਇਰ ਕੱਢੇ ਗਏ ਹੈ। ਤਾਂ ਹੁਣ ਵਲਟੋਹਾ ਦੀ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਫਿਲਹਾਲ ਜਿਹੜਾ ਦੋਸ਼ੀ ਹੈ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਨੇ ਗੋਲੀ ਚਲਾ ਕੇ ਇਸ ਨੌਜਵਾਨ ਦਾ ਕਤਲ ਕਰ ਦਿੱਤਾ ਹੈ। ਤਾਂ ਹੁਣ ਮਾਂ ਪਿਓ ਦਾ ਰੋ ਰੋ ਕੇ ਬੁਰਾ ਹਾਲ ਹੈ, ਭੁੱਬਾਂ ਮਾਰੀਆਂ ਜਾ ਰਹੀਆਂ ਨੇ ਪਰਿਵਾਰ ਦੇ ਵੱਲੋਂ। ਇੱਕ ਮਾਂ ਤੇ ਇੱਕ ਪਿਓ ਦਾ ਦਰਦ ਦੇਖ ਸਕਦੇ ਹੋ ਤੁਸੀਂ। ਇਹ ਉਹ ਨੌਜਵਾਨ ਹੈ ਜਿਹੜਾ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਰੋਜ਼ੀ ਰੋਟੀ ਕਮਾਉਣ ਦੇ ਲਈ, ਚਾਰ ਪੈਸੇ ਕਮਾਉਣ ਦੇ ਲਈ ਡੀਜੇ ਵਾਲਿਆਂ ਦੇ ਨਾਲ ਰਾਤ ਨੂੰ ਫੰਕਸ਼ਨਸ ਦੇ ਉੱਪਰ ਜਾਂਦਾ ਹੈ। ਤੁਹਾਨੂੰ ਪਤਾ ਹੈ ਕਿ ਜਦੋਂ ਵਿਆਹ ਸ਼ਾਦੀ ਦਾ ਮਾਹੌਲ ਹੋਵੇ ਤਾਂ ਡੀਜੇ ਆਉਂਦੇ ਨੇ ਘਰੇ, ਤਾਂ ਡੀਜਿਆਂ ਦੇ ਨਾਲ ਇਹ ਨੌਜਵਾਨ ਵੀ ਆਉਂਦੇ ਨੇ ਜਿਹੜੇ ਪਰਚੀਆਂ ਚੁਗਦੇ ਨੇ। ਤਾਂ ਇਸੇ ਤਰੀਕੇ ਦਾ ਹੀ ਕੰਮ ਕਰਦਾ ਸੀਗਾ ਇਹ ਨੌਜਵਾਨ ਲੜਕਾ, ਜਿਸ ਦੀ 16 ਸਾਲ ਅਜੇ ਉਮਰ ਦੱਸੀ ਜਾ ਰਹੀ ਹੈ। ਖੇਮਕਰਨ ਦੇ ਪਿੰਡ ਅੰਸਲ ਦੇ ਵਿੱਚ ਇੱਕ ਪ੍ਰੋਗਰਾਮ ਤੇ ਠਾਕੇ ਦਾ ਸਮਾਗਮ ਸੀ, ਉੱਥੇ ਪ੍ਰੋਗਰਾਮ ਤੇ ਗਿਆ ਤਾਂ ਘਰ ਦੇ ਵਿੱਚ ਜਦੋਂ ਇੱਕ ਪਾਸੇ ਭੰਗੜੇ ਪੈ ਰਹੇ ਸੀ ਤਾਂ ਉੱਥੇ ਇਹ ਨੌਜਵਾਨ ਵੀ ਮੌਜੂਦ ਸੀ, ਪਰਚੀਆਂ ਚੁਗ ਰਿਹਾ ਸੀ। ਤਾਂ ਇੱਕ ਬੰਦੇ ਨੇ ਜਦੋਂ ਇਹਦੇ ਕੋਲੋਂ ਪਰਚੀਆਂ ਦੀ ਮੰਗ ਕੀਤੀ ਕਿ ਇਸਨੇ ਕਿਹਾ ਕਿ ਮੇਰੇ ਕੋਲ ਅਜੇ ਪਰਚੀਆਂ ਨਹੀਂ ਹੈ, ਤਾਂ ਇਸੇ ਗੱਲ ਨੂੰ ਲੈ ਕੇ ਬਹਿਸ ਹੋਈ ਔਰ ਬਹਿਸ ਦੇ ਦੌਰਾਨ ਹੀ ਨੌਜਵਾਨ ਦੇ ਛਾਤੀ ਦੇ ਵਿੱਚ ਗੋਲੀ ਮਾਰ ਦਿੱਤੀ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਚੁੱਕੀ ਹੈ। ਤਾਂ ਪਰਿਵਾਰ ਦੇ ਵਿੱਚ ਹੁਣ ਗਮੀ ਦਾ ਮਾਹੌਲ ਹੈ, ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਮੰਗ ਜ਼ਰੂਰ ਕੀਤੀ ਜਾ ਰਹੀ ਹੈ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਡਾ ਚੜ੍ਹਦੀ ਵਰੇਸ ਦਾ ਨੌਜਵਾਨ ਗੱਭਰੂ, 16 ਸਾਲ ਜਿਸ ਦੀ ਉਮਰ ਹੈ, ਉਸ ਦੁਨੀਆ ਤੋਂ ਚਲਾ ਗਿਆ ਹੈ ਔਰ ਇਹ ਬਹੁਤ ਹੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇੱਕ ਵਿਆਹ ਦੇ ਵਿੱਚ ਪਰਚੀਆਂ ਨਾ ਦੇਣ ਤੋਂ ਬਹਿਸ ਹੁੰਦੀ ਹੈ ਤੇ 16 ਸਾਲ ਦੇ ਮੁੰਡੇ ਦੇ ਛਾਤੀ ਦੇ ਵਿੱਚ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਰਿਵਾਰਕ ਮੈਂਬਰਾਂ ਦੇ ਪੱਖ ਵੀ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਉਹਨਾਂ ਦਾ ਇਸ ਬਾਬਤ।